ਹਾਂਜੀ ਬਾਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਬੱਚੇ ਫਿਰਦੇ ਨੇ ਆਪਣੇ ਸਾਰੇ ਉੱਡੇ। ਇੱਧਰ ਆਪਾਂ ਬਾਲਟੀ ਦੇ ਵਿੱਚ ਚੰਗੀ ਤਰ੍ਹਾਂ ਛੋਲੇ ਸਾਰੇ ਧੋ ਕੇ ਰੱਖ ਲਏ, ਆ ਕੇ ਇਹਨਾਂ ਨੂੰ ਦੇਵਾਂਗੇ ਆਪਾਂ ਬੱਚਿਆਂ ਨੂੰ। ਫਿਲਹਾਲ ਹਜੇ ਚੱਲਦੇ ਹਾਂ ਆਪਾਂ Happy ਦੇ ਕੋਲੇ ਤੇ ਉੱਥੇ ਬਣਾ ਕੇ ਲੈ ਕੇ ਆਉਣੇ ਇੱਕ ਘੈਂਟ ਜਿਹਾ ਬਲੌਗ ਤੁਹਾਡੇ ਸਾਰਿਆਂ ਦੇ ਵਾਸਤੇ। ਆ ਕੇ ਨਾਲੇ ਬੱਚਿਆਂ ਨੂੰ ਦੇ ਦਾਂਗੇ ਛੋਲੇ, ਨਾਲੇ ਬਿਠਾ ਦਾਂਗੇ ਉਹਨਾਂ ਨੂੰ ਛਾਤਰੀਆਂ 'ਚ ਧੁੱਪੇ। ਹਜੇ ਫਿਰਦੀ ਆਪਣੀ ਸਾਰੀ ਡਾਰ ਉੱਡੀ, ਉਹਦੀ ਆਪਾਂ ਨੂੰ ਟੈਨਸ਼ਨ ਹੈ ਨਹੀਂ ਗੀ ਹਜੇ, ਉਹ ਫਿਰਦੇ ਨੇ ਸਾਰੇ ਵਧੀਆ। ਤੇ ਆਪਾਂ ਚੱਲੀਏ, ਪਹਿਲਾਂ ਬਣਾ ਕੇ ਲਿਆਉਣੇ ਇੱਕ ਵਧੀਆ ਜਿਹਾ ਬਲੌਗ, ਤੇ ਆਜੋ ਫਿਰ ਚੱਲੀਏ। ਤੇ ਲਓ ਬਾਈ, ਪਹੁੰਚ ਗਏ ਸੀਗੇ ਫਾਈਨਲੀ ਆਪਾਂ Happy ਦੇ ਕੋਲੇ। ਇੱਧਰ ਲਾ ਰੱਖੀਆਂ ਨੇ ਮੁੰਡੇ ਨੇ ਕੋਠੇ ਦੇ ਉੱਤੇ ਛਾਤਰੀਆਂ ਤਿੰਨ, ਇੱਕ ਲਾ ਰੱਖਿਆ ਧੁੱਪੇ ਪਾਉਣ ਵਾਲਾ ਪਿੰਜਰਾ। ਤੇ ਦੇਖੋ ਆਹ ਜਾਲ ਤੁਹਾਨੂੰ ਮੈਂ ਪਹਿਲਾਂ ਵੀ ਛੋਟੇ ਬਲੌਗ ਦੇ ਵਿੱਚ ਦਿਖਾਇਆ ਸੀ, ਜਿਹੜਾ ਆਪਾਂ ਪਹਿਲਾਂ ਪਾਇਆ ਸੀ। ਤੇ ਅੱਜ ਆਪਾਂ ਪੂਰੇ ਕਬੂਤਰਾਂ ਦਾ ਸ਼ੌਂਕ ਕਰਾਂਗੇ। ਉਹ ਬੈਠਾ ਗਾ ਉੱਤੇ, ਦੇਖੋ ਬਈ ਲੁੱਕ ਕੇ ਬੈਠਾ ਗਾ ਬੰਦਾ, ਅਸੀਂ ਬੋਲ ਮਾਰੀ ਜਾਂਦੇ, ਥੱਲੇ ਭਾਲੀ ਜਾਂਦੇ, ਆ ਬੈਠਾ ਗਾ ਉੱਤੇ। ਆਜੋ ਚੱਲਦੇ ਆਂ ਫਿਰ ਉਹਦੇ ਕੋਲ ਹੀ ਸਿੱਧੇ, ਕਰ ਦਿਆਂਗੇ ਜਾ ਕੇ ਗੱਲਬਾਤ। ਆਜੋ। ਲਓ ਬਈ, ਆ ਗਏ ਸੀਗੇ ਛੱਤ ਦੇ ਉੱਤੇ ਤੇ Happy ਤੇ ਮੋਰ ਬੈਠੇ ਨੇ ਮੰਜੇ ਤੇ। ਆਪਾਂ ਕਰਦੇ ਆਂ ਵੀਡੀਓ ਨੂੰ ਸ਼ੁਰੂ, ਪਹਿਲਾਂ ਪੁੱਛ ਕੇ ਇਹਨਾਂ ਦਾ ਹਾਲ ਚਾਲ ਤੇ ਫੇਰ ਦਿਖਾਉਣੇ ਇਹਨਾਂ ਦੇ ਜਾਨਵਰ। ਇੱਧਰ ਬੈਠਾ Happy, ਹੋਰ ਕੀ ਹਾਲ ਚਾਲ ਨੇ Happy?
ਵਧੀਆ ਬਾਈ ਜਮਾ, ਤੂੰ ਦੱਸ।
ਆ ਬੈਠਾਗਾ ਮੋਰ ਬਈ, ਤੇ ਆਹ ਮੁੰਡਾ ਪਿੰਡ ਚੋਂ।
ਵਧੀਆ ਜੀ।
ਹੋਰ ਬਈ ਕੀ ਹਾਲ ਨੇ?
ਵਧੀਆ।
ਆਹ ਮੁੰਡਾ Happy ਦੇ ਕੋਲੇ ਕਬੂਤਰ ਉਡਾਉਂਦਾਗਾ। ਬਾਕੀ ਦੋ ਜੋੜੇ Happy ਨੇ ਇੱਧਰ ਲਾਏ ਹੋਏ ਨੇਗੇ ਖੁੱਡੇ ਦੇ ਵਿੱਚ ਤੇ ਛਾਤਰੀਆਂ ਲੱਗੀਆਂ ਹੋਈਆਂ ਨੇ ਇੱਧਰ। ਬਾਕੀ ਫਿਰਦੇ ਨੇ ਕਬੂਤਰ ਬਈ ਸਾਰੇ ਉੱਡੇ, ਅੱਠ ਨੌ ਬੱਚੇ ਉੱਡ ਰਹੇ ਨੇਗੇ ਤੇ ਵੀਡੀਓ ਬਲਰ ਹੋਈ ਜਾਂਦੀ ਆ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਨੇੜੇ ਕਰਕੇ। ਬਾਕੀ ਬੱਚੇ ਫਿਰਦੇ ਨੇ ਉੱਡੇ ਸੱਤ ਤੋਂ ਅੱਠ। ਤੇ ਹੁਣ ਕਰਾਉਣੇ ਆ ਆਪਾਂ Happy ਦੇ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਆ। ਆਹ ਇੱਕ ਕਬੂਤਰ ਨੀਵਾਂ ਫਿਰਦਾ, ਬਾਕੀ ਸੱਤ ਅੱਠ ਬੱਚੇ ਫਿਰਦੇ ਨੇ ਬਾਹਲੇ ਜ਼ਿਆਦੇ ਉੱਤੇ ਵੀਰੇ, ਕੈਮਰਾ ਇੰਨੀ ਜ਼ੂਮ ਕਰਦਾ ਨਹੀਂਗਾ। ਬਾਕੀ ਹੁਣ ਕਰੀਏ ਆਪਾਂ ਵੀਡੀਓ ਦੀ ਸਟਾਰਟਿੰਗ, ਦਿਖਾਈਏ ਤੁਹਾਨੂੰ ਪਹਿਲਾਂ ਜਾਨਵਰ। ਆ ਜਾਓ ਫਿਰ। ਤੇ ਆਹ ਲਓ ਬਾਈ, ਕਰ ਲਓ ਪਹਿਲਾਂ ਖੁੱਡਿਆਂ ਦਾ ਸ਼ੌਂਕ। ਇਹ ਖੁੱਡੇ ਆਪਾਂ ਹਜੇ ਹੁਣ ਨਵੇਂ ਪਾਏ ਨੇਗੇ, ਹਜੇ ਪਲਾਸਟਰ ਕੀਤਾ ਨਹੀਂਗਾ, ਕੰਮ ਚੱਲੀ ਜਾਂਦਾਗਾ। ਤੁਹਾਨੂੰ ਪਤਾ ਮੀਂਹ ਪੈਣ ਲੱਗ ਗਏ ਸੀਗੇ, ਉਹਦੇ ਕਾਰਨ ਕੰਮ ਰੋਕਣਾ ਪਿਆ। ਹੁਣ ਧੁੱਪਾਂ ਲੱਗੀ ਜਾਂਦੀਆਂ ਨੇ, ਇੱਕ ਵਾਰੀ ਸੁੱਕ ਗਿਆ, ਥੱਲੋਂ ਵੀ ਸਲਾਬ ਆਈ ਹੋਈ ਆ ਖੁੱਡਿਆਂ ਨੂੰ। ਬਾਕੀ ਹੁਣ ਦਿਨ ਵਧੀਆ ਲੱਗਣ ਲੱਗ ਗਏ, ਹੁਣ ਪਲਾਸਟਰ ਕਰੂਗਾ Happy ਅੱਗੇ ਤੇ ਵਿੱਚ ਜਾ ਕੇ ਤੁਹਾਨੂੰ ਖੁੱਡਿਆਂ 'ਚ ਜਾਨਵਰਾਂ ਦਾ ਕਰਵਾਉਣੇ ਆਗੇ ਸ਼ੌਂਕ। ਦੋ ਚਾਰ ਜਾਨਵਰ ਫੜ ਕੇ ਵੀ ਆਪਾਂ ਨੇੜੇ ਕਰਕੇ ਵੀ ਸ਼ੌਂਕ ਕਰਵਾਵਾਂਗੇ, ਬਾਕੀ ਇਦਾਂ ਦਿਖਾ ਦਾਂਗੇ ਤੁਹਾਨੂੰ ਇੱਕ ਵਾਰੀ ਜਾ ਕੇ ਖੁੱਡਿਆਂ 'ਚ। ਆਜੋ ਫਿਰ ਆਪਾਂ ਕਰਦੇ ਆਂ ਖੁੱਡਿਆਂ ਦੇ ਅੰਦਰ ਐਂਟਰੀ ਤੇ ਦਿਖਾਉਣੇ ਆ ਤੁਹਾਨੂੰ Happy ਦੇ ਜਾਨਵਰ। ਆਹ ਨੇਗੇ Happy ਦੇ ਸਾਰੇ ਵੱਡੇ ਕਬੂਤਰ ਜਿਹੜੇ ਇਹਨੇ ਰੋਕੇ ਹੋਏ ਨੇ। ਬਾਕੀ ਇਹਨਾਂ ਦੇ ਮਾਂ ਪਿਓ ਸਾਰੇ ਬਾਈ ਜੋੜੀਆਂ ਦੇ ਵਿੱਚ ਲੱਗੇ ਹੋਏ ਨੇਗੇ, ਥੱਲੇ ਪਿੰਜਰਿਆਂ ਦੇ ਵਿੱਚ ਲੱਗੇ ਹੋਏ ਨੇ, ਕੁਝ ਜੋੜੀਆਂ ਖੁੱਡਿਆਂ ਦੇ ਵਿੱਚ ਇੱਕ ਦੋ ਲੱਗੀਆਂ ਨੇ। ਉਧਰ ਜਿਹੜਾ ਆਪਣਾ ਲੱਕੜ ਦਾ ਖੁੱਡਾ ਪਿਆਗਾ ਉਹਦੇ ਵਿੱਚ ਦੋ ਜੋੜੀਆਂ ਲੱਗੀਆਂ ਨੇ।
ਇਹਨਾਂ ਦੇ ਕੁਝ ਕਬੂਤਰਾਂ ਦੇ ਬੱਚੇ ਲੈ ਕੇ, ਦੋ ਦੋ ਬੱਚੇ ਲੈ ਕੇ ਇਹ ਬਾਈ ਜੋੜੀਆਂ ਚੋਂ ਕਰਤੇ ਅੱਡ। ਤੇ ਬਾਕੀ ਆਪਾਂ ਤੁਹਾਨੂੰ Happy ਨੂੰ ਆ ਜਾਣ ਤੋਂ ਫੜ ਕੇ ਤੁਹਾਨੂੰ ਕਬੂਤਰਾਂ ਦਾ ਨੇੜੋਂ ਸ਼ੌਂਕ ਕਰਵਾ ਦਨੇ ਆ ਤੇ ਕੱਲੇ ਕੱਲੇ ਕਬੂਤਰ ਦਾ ਕਰਵਾਉਣੇ ਆਗੇ ਤੁਹਾਨੂੰ ਸ਼ੌਂਕ। ਤੇ ਆਹ ਲੋ ਬਾਈ, ਪਹਿਲਾਂ ਕਰਦੇ ਆ ਆਪਾਂ ਵੱਡੇ ਕਬੂਤਰ ਤੋਂ ਸ਼ੁਰੂਆਤ। Happy ਨੇ ਰੱਖੇ ਸੀ ਦੋ ਹਜ਼ਾਰ ਅੱਠ ਦੇ ਵਿੱਚ ਕਬੂਤਰ ਤੇ ਦੋ ਹਜ਼ਾਰ ਅੱਠ ਦਾ ਕਬੂਤਰ ਹੈ ਇਹ। ਦੇਖ ਲਓ, ਹੁਣ ਇਹਦੀ ਸੋਲਾਂ ਸਤਾਰਾਂ ਸਾਲ ਘੱਟੋ ਘੱਟ ਉਮਰ ਹੋ ਗਈ। ਰੱਖਿਆ ਵੈਸੇ ਸ਼ੌਂਕ ਨੂੰ ਹੋਇਆਗਾ, ਬੱਚੇ ਬੁੱਚੇ ਇਹਦੇ ਲੈਂਦੇ ਨਹੀਂ, ਬਸ ਇੱਕ ਖੁੱਡੇ ਦਾ ਮਾਣ ਆ ਗਿਆ ਵੀ ਰੱਖਿਆ ਹੋਇਆ, ਇੰਨੀ ਉਮਰ ਹੋ ਗਈ। ਬਾਕੀ ਤੁਹਾਨੂੰ ਨੇੜੇ ਕਰਕੇ ਕੈਮਰਾ ਦਿਖਾਉਣਾ ਮੈਂ ਕਬੂਤਰ। ਤੇ ਆਹ ਬਈ ਮੋਰ ਦੇ ਹੱਥ ਦੇ ਵਿੱਚ ਕਬੂਤਰ ਆ, ਸਤਾਰਾਂ ਅਠਾਰਾਂ ਸਾਲ ਉਮਰ ਹੋ ਗਈ ਹੋਣੀ ਇਹਦੀ, ਦੋ ਹਜ਼ਾਰ ਅੱਠ ਦਾ ਹੈਗਾ। ਉਦੋਂ ਪਹਿਲਾ ਕਬੂਤਰ ਲਿਆਂਦਾ ਸੀ ਜਦੋਂ ਕਬੂਤਰਾਂ ਦਾ ਸ਼ੌਂਕ ਪਿਆ ਸੀ ਸਟਾਰਟਿੰਗ ਤੇ, ਸਾਰਿਆਂ ਤੋਂ ਪਹਿਲਾ ਕਬੂਤਰ ਆ ਲਿਆਂਦਾ ਸੀਗਾ ਤੇ ਉਦੋਂ ਦਾ ਇਹ ਖੁੱਡਿਆਂ ਦੇ ਵਿੱਚ ਹੀ ਬੈਠਾ। ਪਹਿਲਾਂ ਇਹਨਾਂ ਦੇ ਬੱਚੇ ਲੈਂਦੇ ਹੁੰਦੇ ਸੀ, ਹੁਣ ਬਾਈ ਇਹਨਾਂ ਦਾ ਕੋਈ ਬੱਚਾ ਨਹੀਂ ਲੈਤਾ ਤੇ ਬਾਕੀ ਇਹ ਖੁੱਡੇ ਦੇ ਵਿੱਚ ਹੀ ਰਹਿੰਦਾ ਹੈਗਾ, ਬੱਚੇ ਪਾਲ ਲੈਂਦਾ, ਇਹਨਾਂ ਥੱਲੇ ਆਂਡੇ ਬਦਲ ਦਿੰਦਾ Happy, ਬੱਚੇ ਬੁੱਚੇ ਪਾਲਣ ਨੂੰ ਰੱਖਿਆ ਹੋਇਆ। ਤੇ ਹੁਣ ਕਰਵਾਉਣੇ ਆਪਾਂ ਤੁਹਾਨੂੰ Happy ਦੇ ਮੇਨ ਕਬੂਤਰਾਂ ਦਾ ਸ਼ੌਂਕ। ਜਿਹੜੇ Happy ਨੇ ਦੋ ਤਿੰਨ ਕਬੂਤਰ ਨੇ ਇਹਦੇ ਕੋਲੇ, ਬਾਹਲੀਆਂ ਨਸਲਾਂ ਨਹੀਂ ਰੱਖੀਆਂ ਹੋਈਆਂ, ਇਹਨਾਂ ਦਾ ਹੀ ਸਾਰਾ ਲਾਣਾ ਉੱਡਦਾ ਗਾ ਤੇ ਬਾਜ਼ੀਆਂ ਵੀ ਆਹੀ ਕਬੂਤਰ ਛੱਡਦਾ ਇਹ। ਦੋ ਤਿੰਨ ਕਬੂਤਰ ਨੇ ਮੇਨ ਤੇ ਉਹਨਾਂ ਦੇ ਅੱਗੇ ਪੱਠੇ ਪੱਠੀਆਂ ਨੇ, ਇਹ ਦੋਨੇ ਪੱਠੇ ਨੇਗੇ। ਪਹਿਲਾਂ ਤੁਹਾਨੂੰ ਇਹਨਾਂ ਦਾ ਸ਼ੌਂਕ ਕਰਵਾ ਦਾਂ ਨੇੜੇ ਕਰਕੇ ਕੈਮਰਾ। ਆ Happy ਦੇ ਹੱਥ ਦੇ ਵਿੱਚ ਕਬੂਤਰ ਆ ਬਈ, ਤੇ ਦੇਖ ਸਕਦੇ ਹੋ ਹੁਣ ਤਾਂ ਚਲੋ ਮੌਸਮ ਦੇ ਕਾਰਨ ਝਾੜ ਪਾਇਆ ਹੋਇਆਗਾ, ਪੱਠਾ ਪਿਛਲੇ ਸਾਲ ਦਾ ਇਹ। ਤੇ ਬਾਕੀ ਇਹਦੀਆਂ ਅੱਖਾਂ ਦਾ ਕਰ ਲਓ ਸ਼ੌਂਕ ਤੇ ਦੇਖਿਓ ਕਿਵੇਂ ਲੱਗਿਆ ਸਾਰਿਆਂ ਨੂੰ। ਇਹ ਇਹਦੇ ਮੇਨ ਕਬੂਤਰ ਨੇ, ਇੱਕ ਹੈਗਾ ਮੋਰ ਦੇ ਹੱਥ ਦੇ ਵਿੱਚ ਕਬੂਤਰ ਆ, ਵੀ ਇੱਕੋ ਹੀ ਬਲੱਡ ਆ ਬਾਈ, ਦੋਨੇ ਕਬੂਤਰਾਂ ਦਾ ਸੇਮ ਬਲੱਡ ਆ। ਤੇ ਬਾਕੀ ਹੁਣ ਜਿਹੜੇ ਦੂਸਰੇ ਬਲੱਡ ਨੇ ਉਹ ਵੀ ਤੁਹਾਨੂੰ ਕਰਵਾਉਣੇ ਆਗੇ ਚੈੱਕ ਅੱਗੇ। ਬਾਕੀ ਆਹ ਦੋ ਨਸਲਾਂ ਨੇ, ਇੱਕ ਹੈਗਾ ਚਿੱਟੀਆਂ ਦਾ ਕਬੂਤਰ ਤੇ ਇੱਕ ਹੈਗਾ ਸ਼ਾਹ ਅੱਖਾ। ਜਿਹੜਾ Happy ਦੇ ਹੱਥ 'ਚ ਆ ਚਿੱਟੀਆਂ ਵਾਲਾ ਕਬੂਤਰ, ਇਹਦੀ ਉਮਰ ਵੀ ਘੱਟੋ ਘੱਟ ਚੌਦਾਂ ਪੰਦਰਾਂ ਸਾਲ ਹੋ ਗਈ। Happy ਕਹਿੰਦਾ ਹੁਣ ਇਹਨੇ ਆਂਡੇ ਰਖਾਉਣੇ ਬੰਦ ਕਰਤੇ, ਕੱਚੇ ਆਂਡੇ ਰਖਾਉਂਦਾ, ਬੱਚੇ ਬਣਦੇ ਨਹੀਂਗੇ, ਉਮਰ ਜ਼ਿਆਦੇ ਹੋ ਗਈ ਕਬੂਤਰ ਦੀ। ਤੇ ਬਾਕੀ ਇਹਦੇ ਪੱਠੇ ਪੱਠੀਆਂ ਜੋੜੀਆਂ ਦੇ ਵਿੱਚ ਪਾਏ ਹੋਏ ਨੇ, ਉਹ ਬੱਚੇ ਕੱਢਦੇ ਨੇ ਅੱਗੇ, ਉਹਨਾਂ ਦੇ ਬੱਚੇ ਵੀ ਵਧੀਆ ਉੱਡਦੇ ਨੇ। ਆਪਾਂ ਤੁਹਾਨੂੰ ਕਬੂਤਰ ਦਾ ਨੇੜੇ ਕਰਕੇ ਕਰਵਾਉਣੇ ਆ ਸ਼ੌਂਕ। ਤੇ ਦੇਖੋ ਕਬੂਤਰ ਚਿੱਟੀਆਂ ਅੱਖਾਂ ਦਾ ਕਬੂਤਰ ਆ ਤੇ ਬਹੁਤ ਸੋਹਣਾ ਕਬੂਤਰ ਆ ਤੇ ਦੇਖ ਸਕਦੇ ਹੋ ਸਾਰੇ ਭਰਾ, ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੁਹਾਨੂੰ ਕਬੂਤਰ ਕਿਵੇਂ ਲੱਗੇ ਨੇਗੇ। ਬਾਕੀ ਇੱਧਰ ਹੈਗਾ ਦੂਸਰਾ ਸ਼ਾਹ ਅੱਖਾਂ ਕਬੂਤਰ, ਇਹ ਹੈਗਾ ਮੋਰ ਦੇ ਹੱਥ 'ਚ। ਇੱਕ ਬਲੱਡ Happy ਦੇ ਕੋਲੇ ਹੈਗਾ ਬਾਈ ਸ਼ਾਹ ਅੱਖਾਂ ਦਾ। ਤੇ ਬਸ ਆਹ ਭਰਾ ਨੇ ਆਪਣੇ ਨੇ ਤਿੰਨ ਹੀ ਬਲੱਡ ਰੱਖੇ ਹੋਏ ਨੇ ਤੇ ਆਹ ਤਿੰਨੇ ਬਲੱਡਾਂ ਦੇ ਬੱਚੇ ਇਹ ਅੱਗੇ ਬਾਜ਼ੀਆਂ ਵੀ ਛੱਡਦਾ ਤੇ ਬਾਜ਼ੀਆਂ ਜਿੱਤਦੇ ਵੀ ਨੇ ਵਧੀਆ। ਤੇ ਦੇਖ ਸਕਦੇ ਹੋ ਤੁਸੀਂ ਕਬੂਤਰ ਸ਼ਾਹ ਅੱਖਾਂ, ਆਹ ਤਿੰਨ ਬਲੱਡ ਨੇ ਬਾਈ। ਬਾਕੀ ਕਬੂਤਰਾਂ ਦਾ ਤੁਹਾਨੂੰ ਮੈਂ ਖੁੱਡੇ 'ਚ ਬੈਠਿਆਂ ਦਾ ਸ਼ੌਂਕ ਕਰਵਾਤਾ। ਇੱਧਰ ਦੂਸਰੇ ਖੁੱਡੇ ਦੇ ਵਿੱਚ ਹੈਗੀਆਂ ਨੇ ਪੱਠੀਆਂ, ਜਿਹੜੀਆਂ ਇਹਨੇ ਨਸਲ ਦੇ ਵਾਸਤੇ ਰੋਕੀਆਂ ਹੋਈਆਂ ਨੇਗੀਆਂ, ਤੇ ਅੱਗੇ ਉਹਨਾਂ ਦਾ ਦੋ ਤਿੰਨ ਪੱਠੀਆਂ ਦਾ ਤੁਹਾਨੂੰ ਕਰਵਾ ਦਿੰਦੇ ਆ ਸ਼ੌਂਕ। ਆਹ ਲੋ ਬਾਈ, ਇੱਧਰ ਲਿਆਂਦੀਆਂ ਦੋ ਕਬੂਤਰੀਆਂ ਕੱਢ ਕੇ, ਇਹ ਨਸਲ ਦੇ ਵਾਸਤੇ ਰੋਕੀਆਂ ਨੇ। ਬਾਕੀ ਇਹਨਾਂ ਦੇ ਦੋ ਦੋ ਬੱਚੇ ਹੋ ਗਏ। Happy ਨੇ ਹੁਣ ਜੋੜੀਆਂ ਦੇ ਵਿੱਚੋਂ ਕਰ ਲੀਆਂ ਇਹ ਅੱਡ, ਹੁਣ ਬੈਠੀਆਂ ਨੇ ਰੈਸਟ ਤੇ, ਅਗਲੇ ਸਾਲ ਲਾਵਾਂਗੇ ਜੋੜੀਆਂ ਦੇ ਵਿੱਚ। ਤੁਹਾਨੂੰ ਕਰਵਾ ਦਾਂ ਮੈਂ ਸ਼ੌਂਕ ਨੇੜੇ ਕਰਕੇ ਕੈਮਰਾ। ਪਹਿਲਾਂ ਕਰਵਾਉਣਾ Happy ਦੇ ਹੱਥ 'ਚ ਜਿਹੜੀ ਕਬੂਤਰੀ ਆ ਉਹਦਾ ਸ਼ੌਂਕ। ਤੇ ਦੇਖੋ ਬਾਈ ਕਬੂਤਰੀ, ਕਾਲੀ ਨੋਕ ਦੀ ਆ, ਚਿੱਟੀਆਂ ਅੱਖਾਂ ਦੀ ਆ, ਛੱਟਨੇ ਕਬੂਤਰੀ ਦੇ, ਕਾਲੀ ਚੀਨੀ ਕਹਿ ਸਕਦੇ ਆ। ਬਾਕੀ ਪੂਛ ਦੇ ਵਿੱਚ ਵੀ ਕਾਲੇ ਫਰ ਨੇਗੇ। ਬਾਕੀ ਤੁਹਾਨੂੰ ਜਮਾ ਨੇੜੇ ਤੋਂ ਸ਼ੌਂਕ ਕਰਵਾਤਾ ਤੇ ਦੱਸਿਓ ਆਪਾਂ ਨੂੰ ਕਿਵੇਂ ਲੱਗੀ ਤੁਹਾਨੂੰ ਆਹ ਕਬੂਤਰੀ। ਤੇ ਬਾਕੀ ਜਿਹੜੀ ਇਧਰ ਮੋਰ ਦੇ ਹੱਥ ਦੇ ਵਿੱਚ ਆ, ਆਹ ਵੀ ਕਬੂਤਰੀ ਬਹੁਤ ਸੋਹਣੀ ਆ, ਕਾਲੀ ਚੀਨੀ ਹੈਗੀ। ਜਿਵੇਂ ਆਪਣੇ ਪਾਕਿਸਤਾਨੀ ਕਬੂਤਰ ਹੁੰਦੇ ਨੇ ਉਵੇਂ ਦਾ ਰੁਤਬਾ ਕਬੂਤਰੀ ਦਾ, ਤੇ ਨੋਕ ਵੀ ਕਾਲੀ ਆ, ਚਿੱਟੀਆਂ ਅੱਖਾਂ ਦੀ ਆ, ਪੂਛ ਦੇ ਵਿੱਚ ਲੌਂਸ ਆ ਇਹਦੇ, ਕਾਲੇ ਪੰਜੇ ਨੇ, ਬਹੁਤ ਸੋਹਣੀ ਕਬੂਤਰੀ ਆ ਬਾਈ ਆ ਵੀ। ਤੇ ਬਾਕੀ ਆ ਵੀ ਉਹੀ ਬਲੱਡ ਆਪਣਾ ਜਿਹੜਾ ਤੁਹਾਨੂੰ ਪਹਿਲਾਂ ਆਪਾਂ ਕਬੂਤਰਾਂ ਦੇ ਵਿੱਚ ਦਿਖਾਇਆ ਹੈਗਾ, ਸੇਮ ਬਲੱਡ ਆ ਹੈਗਾ, ਪੱਠੇ ਪੱਠੀਆਂ ਨੇਗੀਆਂ ਅੱਗੇ ਇਹ, ਤੇ ਆਹੀ ਰੱਖੇ ਹੋਏ ਨੇ ਭਰਾ ਨੇ ਆਪਣੇ ਨੇ। ਤੇ ਇੱਕ ਦੋ ਕਬੂਤਰਾਂ ਦਾ ਕਰਵਾ ਦਿੰਦੇ ਆ ਹੋਰ ਸ਼ੌਂਕ। ਇੱਧਰ ਦੋ ਕਬੂਤਰੀਆਂ ਆਪਾਂ ਹੋਰ ਲਿਆਂਦੀਆਂ ਨੇਗੀਆਂ, ਇਹ ਦੋਨੇ ਖੱਟੀਆਂ ਅੱਖਾਂ ਦੀਆਂ ਨੇ, ਇੱਕ ਹੈਗੀ ਆ ਕਾਲੀ ਚੀਨੀ ਤੇ ਇੱਕ ਹੈਗੀ ਆ ਲਾਲ ਚੀਨੀ। ਤੇ ਨੇੜੇ ਕਰਕੇ ਇਹਨਾਂ ਦਾ ਵੀ ਕਰਵਾਉਣਾ ਤੁਹਾਨੂੰ ਸ਼ੌਂਕ ਆ। ਤੇ ਪਹਿਲਾਂ ਦੇਖੋ ਆਹ ਕਬੂਤਰੀ ਬਾਈ ਕਾਲੀ ਚੀਨੀ ਹੈਗੀ, ਕਲਫ ਨੋਕੀ ਆ, ਖੱਟੀਆਂ ਅੱਖਾਂ ਦੀ ਆ, ਕਾਲੀ ਪੂਛ ਆ, ਕਾਲੇ ਪੰਜੇ ਨੇ, ਬਹੁਤ ਸੋਹਣੀ ਕਬੂਤਰੀ ਆ ਭਰਾ। ਤੇ ਆ ਵੀ ਤੇ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਬਾਕੀ ਦੱਸਿਓ ਆਪਾਂ ਨੂੰ ਵੀ ਤੁਹਾਨੂੰ ਕਿਹੜੇ ਕਬੂਤਰ ਜ਼ਿਆਦੇ ਚੰਗੇ ਲੱਗੇ ਨੇਗੇ। ਤੇ ਆਹ ਮੋਰ ਦੇ ਹੱਥ 'ਚ ਹੈਗੀ ਆ ਲਾਲ ਚੀਨੀ, ਇਹ ਵੀ ਖੱਟੀਆਂ ਅੱਖਾਂ ਦੀ ਆ, ਕਲਫ ਨੋਕੀ ਆ ਵੀਰੇ, ਇਹਦੇ ਪੰਜੇ ਵੀ ਨੌਂਦਰਾਂ ਵੀ ਚਿੱਟੀਆਂ ਨੇਗੀਆਂ ਕਬੂਤਰੀ ਦੀਆਂ, ਬਾਕੀ ਸਾਰੀ ਚਿੱਟੀ ਆ, ਅੱਗੋਂ ਸਿਰ ਤੋਂ ਲਾਲ ਚੀਨੀ ਆ ਇਕੱਲੀ, ਖੱਟੀਆਂ ਅੱਖਾਂ ਦੀ ਆ। ਬਾਕੀ ਹੁਣ ਤੁਹਾਡਾ ਮੈਂ ਕੈਮਰਾ ਘੁਮਾ ਦੇਣਾ ਖੁੱਡੇ ਦੇ ਵਿੱਚ, ਤੇ ਬਾਕੀ ਕਬੂਤਰੀਆਂ ਦਾ ਕਰ ਲਓ ਤੁਸੀਂ ਖੁੱਡੇ ਦੇ ਵਿੱਚ ਸ਼ੌਂਕ। ਆਹ ਨੇਗੀਆਂ ਸਾਰੀਆਂ ਇਹਦੀਆਂ ਪੱਠੀਆਂ ਜਿਹੜੀਆਂ ਇਹਨੇ ਰੋਕੀਆਂ ਹੋਈਆਂ ਨੇ ਨਸਲ ਦੇ ਵਾਸਤੇ। ਬਾਕੀ ਇੱਕ ਦੋ ਕਬੂਤਰੀਆਂ ਦੇ ਇਹਨਾਂ ਦੇ ਵਿੱਚੋਂ ਇਹਨੇ ਬੱਚੇ ਲੈ ਕੇ ਰੋਕ ਲਏ, ਅੱਗੇ ਉਹ ਉਡਾਊਗਾ, ਹੁਣ ਉੜਦੇ ਵੀ ਫਿਰਦੇ ਨੇਗੇ ਡਾਰ ਦੇ ਵਿੱਚ। ਤੇ ਬਾਕੀ ਆਹ ਕਬੂਤਰੀਆਂ ਨੇਗੇ Happy ਦੀਆਂ, ਨੇੜੇ ਕਰਕੇ ਕੈਮਰਾ ਵੀ ਤੁਹਾਨੂੰ ਸ਼ੌਂਕ ਕਰਵਾਤਾ, ਤੇ ਇਹਨੇ ਜਿਹੜੀਆਂ ਜੋੜੀਆਂ ਲਾਈਆਂ ਹੋਈਆਂ ਨੇ ਉਹਨਾਂ ਦਾ ਵੀ ਅੱਗੇ ਤੁਹਾਨੂੰ ਕਰਵਾ ਦੇਣੇ ਆਪਾਂ ਸ਼ੌਂਕ। ਇੱਕ ਜੋੜਾ ਲਾਇਆ ਹੋਇਆ ਆਪਾਂ ਆਹ ਖੁੱਡੇ ਦੇ ਵਿੱਚ, ਆਹ ਕੱਲਾ ਛੱਡਿਆ ਹੋਇਆ ਬਾਈ ਜੋੜਾ, ਤੇ ਇਹਦਾ ਵੀ ਕਰ ਸਕਦੇ ਹੋ ਤੁਸੀਂ ਸ਼ੌਂਕ। ਨੇੜੇ ਕਰਤਾ ਕੈਮਰਾ ਬਿਲਕੁਲ ਜ਼ੂਮ, ਤੇ ਉਰਲੀ ਸਾਈਡ ਬੈਠੀ ਹੈ ਕਬੂਤਰੀ ਲਾਲ ਛਾਤੀ ਵਾਲੀ, ਤੇ ਪਰਾਂ ਬੈਠਾ ਕਾਲਾ ਚੀਨਾ ਕਬੂਤਰ। ਆਹ ਬਸ ਇਹਦੇ ਵਿੱਚ ਦੋ ਹੀ ਨੇ ਕਬੂਤਰ ਬਾਈ, ਤੇ ਇੱਕ ਹੀ ਜੋੜਾ ਛੱਡਿਆ ਹੋਇਆ Happy ਨੇ ਆਹ ਖੁੱਡੇ ਦੇ ਵਿੱਚ, ਤੇ ਸ਼ਾਇਦ ਮੇਨ ਹੋ ਸਕਦਾ ਭਰਾ ਦਾ ਆਹ ਜੋੜਾ ਵੀ, ਮਤਲਬ ਇਹਨੇ ਕੱਲਾ ਛੱਡਿਆ ਹੋਇਆ। ਤੇ ਉਧਰ ਜਿਹੜੇ ਜੋੜੇ ਲੱਗੇ ਨੇ ਉਹਨਾਂ ਦਾ ਵੀ ਕਰਵਾਉਣੇ ਆ ਸ਼ੌਂਕ ਅੱਗੇ, ਆਜੋ ਫਿਰ ਚੱਲਦੇ ਆ ਉਧਰ। ਹੁਣ ਦੋ ਜੋੜੀਆਂ ਲਾਈਆਂ ਹੋਈਆਂ ਨੇ ਇੱਧਰ ਲੱਕੜ ਵਾਲੇ ਖੁੱਡੇ ਦੇ ਵਿੱਚ, ਤੇ ਦੋਨੇ ਬੱਚੇ ਕੱਢੀਆਂ ਬੈਠੀਆਂ ਨੇਗੀਆਂ, ਇਹਨਾਂ ਦਾ ਵੀ ਕਰਵਾਉਣੇ ਆਗੇ ਸ਼ੌਂਕ। ਆਹ ਹੈਗਾ ਬਾਈ ਕਬੂਤਰ ਚਿੱਟੀਆਂ ਅੱਖਾਂ ਦਾ, ਤੇ ਦੇਖੋ ਕਬੂਤਰ ਇੱਧਰ ਬੈਠੀ ਆ ਕਬੂਤਰੀ, ਖੱਟੀਆਂ ਅੱਖਾਂ ਦੀ ਕਬੂਤਰੀ ਆ, ਕਲਫ ਨੋਕੀ ਆ। ਤੇ ਬਾਕੀ ਮੈਨੂੰ ਲੱਗਦਾ ਬਾਜੀ ਵੀ ਉੱਡੀ ਹੋਈ ਆ, ਰੰਗ ਰੰਗ ਲੱਗਿਆ, ਤੇ ਦੋ ਕੱਢੇ ਹੋਏ ਨੇ ਬੱਚੇ ਇਹਨਾਂ ਨੇ। ਤੇ ਦੇਖੋ ਕਿਵੇਂ ਲੱਗਿਆ ਤੁਹਾਨੂੰ ਆਹ ਜੋੜਾ, ਤੇ ਇੱਕ ਜੋੜਾ ਛੱਡਿਆ ਹੋਇਆ Happy ਨੇ ਥੱਲੇ, ਉਹਦਾ ਵੀ ਕਰਵਾਉਣਾਗਾ ਸ਼ੌਂਕ।
ਇੱਕ ਜੋੜਾ ਹੈਗਾ ਥੱਲੇ, ਇਹ ਹੈਗੀ ਹੈ ਚਿੱਟੀਆਂ ਅੱਖਾਂ ਦੀ ਕਬੂਤਰੀ ਤੇ ਖੱਟੀਆਂ ਅੱਖਾਂ ਦਾ ਕਬੂਤਰ। ਆਹ ਕਬੂਤਰ ਬਾਈ ਪਿਛਲੇ ਸਾਲ ਆਪਣੇ ਪਿੰਡ ਵਗ ਗਿਆ ਸੀ ਆ ਦੋ ਹਜ਼ਾਰ ਪੱਚੀ ਚ ਹੀ, ਉੱਥੋਂ ਲਾ ਕੇ ਲੈ ਕੇ ਆਇਆ ਸੀ Happy. ਉਹ ਤੋਂ ਬਾਅਦ ਇਹਨੇ ਕੱਢਿਆ ਨਹੀਂਗਾ ਬਾਹਰ, ਨਸਲ ਨੂੰ ਰੱਖ ਲਿਆ ਸੀ। ਹੁਣ ਬੱਚਿਆਂ ਦੇ ਵਿੱਚ ਪਾਈ ਹੋਈ ਹੈ ਜੋੜੀ ਇਹਦੀ। ਉਹ ਕਬੂਤਰੀ ਜਮਾਂ ਠੰਡੀ ਆ, ਵੀ ਜਿਹਦੇ ਬੱਚੇ ਜਮਾਂ ਨਹੀਂ ਜਾਂਦੇ, ਉਹ ਕਬੂਤਰੀ ਦੇ ਨਾਲ ਲਿਆ ਕੇ ਆਹ ਕਬੂਤਰ ਲਾਤਾ। ਤੇ ਅੱਗੇ ਬੱਚੇ ਕੱਢੇ ਹੋਏ ਨੇ ਇਹਨਾਂ ਨੇ ਦੋ, ਆ ਪਏ ਨੇ ਕੁੰਡੇ ਦੇ ਵਿੱਚ ਬੱਚੇ, ਇੱਕ ਕਾਲਾ ਚੀਨਾ ਕੱਢਿਆ ਤੇ ਇੱਕ ਕੱਢਿਆ ਪਿਓਰ ਚਿੱਟਾ ਬੱਚਾ। ਤੇ ਬਾਕੀ ਦੱਸਿਓ ਤੁਹਾਨੂੰ ਜੋੜੀ ਕਿਵੇਂ ਲੱਗੀ, ਆ ਵੀ ਕਰਕੇ ਚੈੱਕ। ਹੁਣ ਆਪਾਂ ਚੱਲਦੇ ਆਂ ਥੱਲੇ, ਪਿੰਜਰੇ ਦੇ ਵਿੱਚ ਵੀ ਇੱਕ ਦੋ ਜੋੜੀਆਂ ਲੱਗੀਆਂ ਨੇ, ਉਹਨਾਂ ਦਾ ਕਰਵਾਉਣੇ ਹੈਗੇ ਸ਼ੌਂਕ। ਆਜੋ ਫਿਰ ਚੱਲੀਏ। ਲਓ ਬਈ ਆਪਾਂ ਆ ਗਏ ਸੀਗੇ ਥੱਲੇ ਕੋਠੇ ਤੋਂ ਉੱਤਰ ਕੇ। ਇੱਧਰ Happy ਨੇ ਡੋਲੀ ਦੇ ਵਿੱਚ ਅੱਠ ਜੋੜੀਆਂ ਲਾਈਆਂ ਹੋਈਆਂ ਨੇ, ਉਹਨਾਂ ਦਾ ਕਰਵਾਉਣੇ ਆ ਤੁਹਾਨੂੰ ਜਾ ਕੇ ਸ਼ੌਂਕ। ਆ ਲਓ ਬਈ ਕਰੋ ਪਹਿਲੀ ਜੋੜੀ ਦਾ ਸ਼ੌਂਕ। ਚਿੱਟੀਆਂ ਅੱਖਾਂ ਦੀ ਜੋੜੀ ਆ, ਆ ਹੈਗਾ ਇਹਦਾ ਕਬੂਤਰ ਤੇ ਇੱਧਰ ਬੈਠੀ ਆ ਕਬੂਤਰੀ। ਇਹਨਾਂ ਨੇ ਵੀ ਬੱਚੇ ਕੱਢ ਰੱਖੇ ਨੇ। ਇੱਕ ਆਂਡਾ ਖਰਾਬ ਹੋ ਗਿਆ,
ਨਾ ਲਾ ਰੱਖੇ ਨੇ, ਦੁਬਾਰੇ ਲਾ ਲਏ।
ਦੁਬਾਰ ਤੋਂ ਆਂਡੇ ਲਾ ਲਏ ਬਾਈ। ਇੱਕ ਬੱਚਾ ਪਹਿਲਾਂ ਕੱਢਿਆ ਇਹਨਾਂ ਨੇ ਤੇ ਹੁਣ ਦੁਬਾਰ ਤੋਂ ਆਂਡਾ ਲਾਇਆ ਹੋਇਆ ਇਹਨਾਂ ਨੇ ਨਵਾਂ। ਤੇ ਕਬੂਤਰ ਦੀ ਅੱਖ ਦੇ ਵਿੱਚ ਟਾਂਕ ਆਗਾ ਤੇ ਦੇਖ ਸਕਦੇ ਹੋ ਤੁਸੀਂ, ਕੈਮਰਾ ਪੂਰਾ ਜ਼ੂਮ ਕੀਤਾ ਹੋਇਆ ਆਪਾਂ। ਤੇ ਦੇਖੋ ਪਹਿਲੀ ਜੋੜੀ ਇਹ ਆ ਤੇ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਅਗਲੀ ਜੋੜੀ। ਆ ਲੋ ਇੱਧਰ ਲਾਈ ਹੋਈ ਆ ਖੱਟੀਆਂ ਅੱਖਾਂ ਦੀ ਜੋੜੀ। ਆ ਥੱਲੇ ਕਬੂਤਰ ਬੈਠਾ ਤੇ ਉੱਤੇ ਬੈਠੀ ਆ ਟੋਕਰੀ ਦੇ ਕਬੂਤਰੀ। ਪਹਿਲਾਂ ਕਰੋ ਤੁਸੀਂ ਜੋੜੇ ਦਾ ਸ਼ੌਂਕ ਤੇ ਦੇਖੋ ਜੋੜਾ। ਤੇ ਇੱਧਰ ਕੱਢੇ ਹੋਏ ਨੇ ਇਹਨਾਂ ਨੇ ਬਾਈ ਬੱਚੇ, ਦੋ ਬੱਚੇ ਕੱਢੇ ਹੋਏ ਨੇ। ਤੇ ਕਰੋ ਆਹ ਜੋੜੇ ਦਾ ਵੀ ਸ਼ੌਂਕ। ਹੁਣ ਦਿਖਾਉਣੇ ਆ ਤੁਹਾਨੂੰ ਤੀਸਰਾ ਜੋੜਾ। ਆ ਲਓ ਬਾਈ ਕਰੋ ਤੀਸਰੇ ਨੰਬਰ ਵਾਲੀ ਜੋੜੀ ਚੈੱਕ। ਖੱਟੀਆਂ ਅੱਖਾਂ ਦੀ ਕਬੂਤਰੀ ਤੇ ਚਿੱਟੀਆਂ ਅੱਖਾਂ ਦਾ ਕਬੂਤਰ। ਇਹਨਾਂ ਨੇ ਵੀ ਦੋ ਬੱਚੇ ਕੱਢੇ ਹੋਏ ਨੇ। ਬਾਕੀ ਦੇਖੋ ਜੋੜੀ ਤੁਸੀਂ ਤੇ ਦੱਸਿਓ ਆਪਾਂ ਨੂੰ ਕਿਵੇਂ ਲੱਗੀ, ਕਿਹੜੀ ਜੋੜੀ ਤੁਹਾਨੂੰ ਸਾਰਿਆਂ ਤੋਂ ਜ਼ਿਆਦਾ ਪਸੰਦ ਆਈ ਹੈਗੀ। ਕਮੈਂਟਾਂ ਦੇ ਵਿੱਚ ਜ਼ਰੂਰ ਰਿਪਲਾਈ ਕਰਕੇ ਦੱਸਿਓ ਆਪਾਂ ਨੂੰ। ਤੇ ਆਹ ਹੈਗੀ ਆ ਤੀਸਰੇ ਨੰਬਰ ਵਾਲੀ ਜੋੜੀ। ਹੁਣ ਚੱਲਦੇ ਆ ਚੌਥੇ ਨੰਬਰ ਤੇ। ਆਹ ਹੈਗੀ ਆ ਚੌਥੇ ਨੰਬਰ ਵਾਲੀ ਜੋੜੀ। ਕਬੂਤਰੀ ਬੈਠੀ ਆ ਬੱਚਿਆਂ ਦੇ ਕੋਲੇ, ਕਾਲੀ ਚੀਨੀ ਖੱਟੀਆਂ ਅੱਖਾਂ ਦੀ ਕਬੂਤਰੀ ਆ, ਕਲਫ ਨੋਕੀ ਆ, ਕਾਲੀ ਪੂਛ ਆ, ਕਾਲੀਆਂ ਨੁੰਦਰਾਂ ਨੇ ਕਬੂਤਰੀ ਦੀਆਂ। ਤੇ ਇੱਧਰ ਬੱਚੇ ਕੱਢੇ ਹੋਏ ਨੇ ਦੋ, ਇੱਕ ਕਾਲਾ ਚੀਨਾ ਤੇ ਦੂਸਰਾ ਚਿੱਟਾ ਕੱਢਿਆ ਹੋਇਆ ਬੱਚਾ। ਇੱਧਰ ਬੈਠਾ ਗਾ ਕਬੂਤਰੀ ਦਾ ਕਬੂਤਰ ਬਾਈ, ਇਹ ਵੀ ਕਾਲਾ ਚੀਨਾ ਖੱਟੀਆਂ ਅੱਖਾਂ ਦਾ, ਕਲਫ ਨੋਕਾ ਗਾ। ਤੇ ਬਾਕੀ ਕਰੋ ਤੁਸੀਂ ਕਬੂਤਰ ਦਾ ਵੀ ਸ਼ੌਂਕ ਆ। ਚੱਲਦੇ ਆ ਅਗਲੀ ਜੋੜੀ ਦੇ ਕੋਲੇ। ਆ ਲੋ ਬਾਈ ਕਰੋ ਪੰਜ ਨੰਬਰ ਜੋੜੀ ਦਾ ਸ਼ੌਂਕ। ਸ਼ਾਹ ਅੱਖਾਂ ਕਬੂਤਰ ਆ, ਚਿੱਟਾ ਪਿਓਰ ਆ ਤੇ ਰੱਤੀ ਕਬੂਤਰੀ ਆ ਬਾਈ। ਆ ਵੀ ਸ਼ਾਹ ਅੱਖੀ ਹੈਗੀ। ਤੁਸੀਂ ਬਹੁਤ ਘੱਟ ਕਬੂਤਰ ਦੇਖੇ ਹੋਣੇ ਸ਼ਾਹ ਅੱਖੇ ਰੱਤੇ, ਪਰ ਅੱਜ ਤੁਹਾਨੂੰ ਆ ਵੀ ਆਪਾਂ ਵੀਡੀਓ ਦੇ ਵਿੱਚ ਦਿਖਾਤੇ। ਇਹਨਾਂ ਨੇ ਵੀ ਇੱਕ ਬੱਚਾ ਕੱਢਿਆ ਹੋਇਆ ਹੈਗਾ, ਡਰਦਾ ਮਾਰਾ ਕਬੂਤਰ ਉੱਧਰ ਵਗ ਗਿਆ ਤੇ ਬੱਚੇ ਦਾ ਸ਼ੌਂਕ ਹੋ ਨਹੀਂ ਸਕਦਾ। ਬੱਚਾ ਤੁਹਾਨੂੰ ਇਦਾਂ ਹੀ ਦਿਖਦਾ ਟੋਕਰੀ ਦੇ ਵਿੱਚ ਬੈਠਾ। ਤੇ ਬਾਕੀ ਆਹ ਜੋੜੀ ਦੇਖੋ ਕਿਵੇਂ ਲੱਗੀ ਤੁਹਾਨੂੰ। ਤੇ ਹੁਣ ਦਿਖਾਉਣਾ ਤੁਹਾਨੂੰ ਅਗਲੀ ਜੋੜੀ। ਆ ਲੋ ਬਾਈ, ਆ ਹੈਗੀ ਆਪਣੀ ਲਾਸਟ ਜੋੜੀ ਜਮਾਂ।
ਲਾਲ ਚੀਨਾ ਕਬੂਤਰ ਆ ਤੇ ਛਾਹ ਕੀ ਕਬੂਤਰੀ ਇਹਦੇ ਨਾਲ ਵੀ ਲੱਗੀ ਹੋਈ। ਦੋ ਬੱਚੇ ਇਹਨਾਂ ਨੇ ਵੀ ਕੱਢੇ ਹੋਏ ਨੇ। ਬਰੀਡਿੰਗ ਪ੍ਰੋਸੈਸ ਪੂਰਾ ਵਧੀਆ ਚੱਲੀ ਜਾਂਦਾ Happy ਦਾ। ਤੇ ਬਾਕੀ ਹੁਣ ਬੱਚੇ ਹੋਰ ਨਿਕਲ ਜਾਣਗੇ ਅੱਗੇ, ਤੇ ਕੁਝ ਨਿਕਲੇ ਹੋਏ ਨੇਗੇ ਉੱਤੇ ਉੱਡੀ ਜਾਂਦੇ ਨੇ ਬੱਚੇ, ਬਾਕੀ ਆ ਨਿਕਲੇ ਆਉਣਗੇ ਤੇ ਵਧੀਆ ਹੋ ਜਾਣਗੇ ਬੱਚੇ। ਤੇ ਆਹ ਹੈਗੀ ਆਪਣੀ ਲਾਸਟ ਜੋੜੀ, ਤੇ ਕਰੋ ਇਹਦਾ ਵੀ ਸਾਰੇ ਭਰਾ ਸ਼ੌਂਕ, ਤੇ ਆਪਾਂ ਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਰਿਆਂ ਤੋਂ ਚੰਗੀ ਜੋੜੀ ਕਿਹੜੀ ਲੱਗੀ Happy ਦੀ। ਓ ਜੀ ਪਹੁੰਚ ਗਏ ਸੀਗੇ ਆਪਾਂ ਘਰੇ ਤੇ ਵੱਜ ਗਏ ਸੀਗੇ ਗਿਆਰਾਂ। ਹੁਣ ਦਿੰਨੇ ਆ ਜਾ ਕੇ ਆਪਣੇ ਬੱਚਿਆਂ ਨੂੰ ਆਪਾਂ ਫੀਡ ਤੇ ਉਹਨਾਂ ਨੂੰ ਬਿਠਾਉਂਦੇ ਆ ਛਾਤਰੀਆਂ ਦੇ ਉੱਤੇ। ਬੱਚੇ ਸਾਰੇ ਫਾਈਨਲੀ ਆਪਣੇ ਉੱਡੇ ਫਿਰਦੇ ਨੇ ਹਜੇ। ਹੁਣ ਪਹਿਲਾਂ ਆਪਾਂ ਖਾ ਕੇ ਰੋਟੀ ਪਾਣੀ ਫੇਰ ਚੱਲਦੇ ਆ ਸਿੱਧਾ ਉੱਤੇ ਤੇ ਦਿੰਨੇ ਆ ਜਾ ਕੇ ਬੱਚਿਆਂ ਨੂੰ ਫੀਡ। ਆਹ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਜਾ ਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਸਤਿ ਸ੍ਰੀ ਅਕਾਲ ਬਾਈ ਤੁਹਾਨੂੰ ਸਾਰੇ ਭਰਾਵਾਂ ਨੂੰ।